ਪੈਣੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਸਾਰਾ ਸੰਸਾਰ ਹੈ, ਇਹਨੂੰ ਇੱਕ ਪਹਿਲਵਾਨਾਂ ਦੇ ਅਖਾੜੇ ਦੀ ਨਿਆਈਂ ਦੱਸਿਆ। ਜਿਹੜਾ ਇਹਦੇ ਵਿੱਚ ਘੋਲ ਲੱਗਿਆ, ਉਹ ਗੁਰਮੁਖ ਤੇ ਮਨਮੁਖ ਬੰਦੇ ਦਾ ਘੋਲ ਲੱਗਿਆ। ਜਿਹੜਾ ਗੁਰਮੁਖ ਬੰਦਾ ਮਨਮੁਖ ਬੰਦੇ ਨੂੰ ਪਛਾਣ ਕੇ ਪਿੱਛੇ ਸਿੱਟ ਕੇ ਇਸ ਸੰਸਾਰ ਰੂਪੀ ਛਿੰਝ ਅਖਾੜੇ ਵਿੱਚੋਂ ਜਿੱਤ ਕੇ ਚਲਿਆ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਲ੍ਹਾਰ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਅਖਾੜੇ ਦੀ ਬਾਬਤ ਸਭ ਦਰਜ ਕੀਤੀ। ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਵੀ ਇਸ ਮਾਂ ਖੇਡ ਕੁਸ਼ਤੀ ਨੂੰ ਮਾਣ ਬਖਸ਼ਿਆ। ਅੱਜ ਮਾਣ ਬਖਸ਼ਿਆ ਬੀਰੋਕੇ ਨਗਰ ਦੇ ਵਿੱਚ ਹਰ ਸਾਲ ਜੋ ਕਿ 4 ਮਾਘ ਨੂੰ ਬਹੁਤ ਵੱਡਾ ਕੁਸ਼ਤੀ ਦੰਗਲ ਤੇ ਕੱਲ੍ਹ ਨੂੰ ਬਾਬਾ ਜੀ ਦੇ ਡੇਰੇ ਦੇ ਵਿੱਚ ਭੋਗ ਪੈਣਗੇ ਤੇ ਸੰਗਤਾਂ, ਲੱਖਾਂ ਸੰਗਤਾਂ, ਲੱਖਾਂ ਸਾਧੂ ਆ ਕੇ ਉੱਥੇ ਨਤਮਸਤਕ ਹੋਣਗੇ ਜੀ।
ਬਾਈ ਸੈਂਟੀ ਕਿੱਥੇ ਆ ਜੀਕੇ ਵਾਲਾ?
ਬਈ ਛੇਤੀ ਆਓ ਭਲਵਾਨ ਜੀ, ਛੇਤੀ।
ਸੈਂਟੀ ਪਹਿਲਵਾਨ ਠੀਕ ਆ?
ਵਾਹ ਬਈ ਵਾਹ,
ਜਸਵੀਰ, ਸੈਂਟੀ ਕਿੱਥੇ ਆ?
ਵਾਹ ਬਈ ਵਾਹ। ਬਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਪੰਕਤੀ ਆਉਂਦੀ ਹੈ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਕਹਿੰਦੇ ਵੇਦਾਂ ਕਤੇਬਾਂ ਨੂੰ ਝੂਠੇ ਮਤ ਕਹੋ, ਝੂਠਾ ਉਹ ਜਿਹੜਾ ਇਹਨਾਂ ਦੀ ਵਿਚਾਰ ਨਹੀਂ ਕਰਦਾ। ਪ੍ਰਾਚੀਨ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਜਿਸ ਨਗਰ ਦੇ ਵਿੱਚ ਪਹਿਲਵਾਨਾਂ ਦੇ ਘੋਲ ਹੋ ਜਾਣ, ਪੂਰਨ ਭਗਤ ਦਾ ਲੱਗਦੇ ਗਾਉਣ, ਉਹ ਬਾਨ ਹੱਥ ਵਾਲੀ ਸਿੰਘ ਵਰਦਨ ਭੰਡਾਰੇ ਤਿਆਰ ਕਰਕੇ ਵਰਤਾਏ ਜਾਣ, ਸਿੰਘ ਵਰਦਨ ਨਗਰ ਦੇ ਵਿੱਚ ਵੱਜਦੇ ਢੋਲ, ਜੇ ਕੋਈ ਉਸ ਨਗਰ ਦੇ ਉੱਤੇ ਔਖੀ ਘੜੀ ਆਉਣੀ ਹੋਵੇ ਉਹ ਵੀ ਟਲ ਜਾਂਦੀ ਹੈ। ਮਾਲ ਪਸ਼ੂ ਤੇ ਜੀ ਜੰਤ ਫਸਲ ਵਾਲੀ ਤੇ ਸੁੱਖ ਸ਼ਾਂਤੀ ਰਹਿੰਦੀ ਹੈ। ਸਾਡਾ ਇਤਿਹਾਸ ਗਵਾਹ ਜੀ, ਜਿਸ ਨਗਰ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਘੋਲ ਹੋ ਜਾਣ, ਉਹ ਨਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਨੇ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਤੇ ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਅਗਲੀ ਪਰਚੀ ਬੋਲ ਬਈ।
ਬਾਈ ਸਤੀਸ਼ ਪਹਿਲਵਾਨ ਕੈਥਲ ਤੇ ਜੀਤਾ ਹੀਰੋ ਝਾੜੋ।
ਬਈ ਛੇਤੀ ਆਓ ਯਾਰ।
ਸਤੀਸ਼, ਸਤੀਸ਼ ਕੈਥਲ।
ਸਤੀਸ਼ ਤੇ ਜੀਤਾ ਛੇਤੀ ਪਹੁੰਚੋ। ਸਤੀਸ਼ ਤੇ ਜੀਤਾ।
ਹਲੇ ਉਧਰ ਗੋਲੂ ਪਹਿਲਵਾਨ ਜੀ ਚੀਮਾ, ਉਹ ਅੱਜ ਉਹਨਾਂ ਦਾ ਮਾਨ ਸਨਮਾਨ ਵੱਡੇ ਕੱਪ ਨਾਲ ਹੋਵੇਗਾ। ਇਧਰਲੇ ਪਾਸੇ ਆ ਜਾਓ ਜੀ, ਗੋਲੂ ਪਹਿਲਵਾਨ ਚੀਮਾ ਜੀ ਆ ਜਾਣਗੇ, ਉਹ ਉਹਨਾਂ ਦਾ ਮਾਨ ਸਨਮਾਨ ਜਿਹੜਾ ਅਫਰੀਦੀ ਵੀਰੋ ਕੇ ਨਾਲ ਹੈਰੀ ਢਿੱਲੋਂ ਆ ਸਾਡਾ ਭਰਾ, ਨਾਲ ਕੁਲਦੀਪ ਕੋਚ, ਉਹਨਾਂ ਵੱਲੋਂ ਜਿਹੜਾ ਸਾਡੇ ਇਲਾਕੇ ਦਾ ਮਾਣ ਆ ਕਹਿੰਦੇ ਭਾਈ ਗੋਲੂ ਪਹਿਲਵਾਨ ਜੀ ਚੀਮਾ, ਜਿਨ੍ਹਾਂ ਦਾ ਅਖਾੜੇ ਦਾ ਜ਼ਿਕਰ ਕਹਿੰਦੇ ਹੈਰਪ ਚੀਮੇ ਨੇ ਗੀਤਾਂ ਦੇ ਵਿੱਚ ਵੀ ਕੀਤਾ ਮੇਰੇ ਵੀਰ, ਉਹਨਾਂ ਦਾ ਮਾਣ ਸਨਮਾਨ ਜਿਹੜਾ ਵੱਡੇ ਕੱਪ ਦੇ ਨਾਲ ਕੀਤਾ ਜਾ ਰਿਹਾ।
ਹੋ ਜਾਂਦਾ ਜਿਹੜਾ। ਚਲੋ ਚਲੋ ਓਏ। ਦੇ ਚਾਰ ਉਹੀ ਹੋਏ ਨੇ ਉਹ।
ਗੋਲੂ ਚੀਮਾ ਜੀ ਬੜੇ ਵੱਡੇ ਪਹਿਲਵਾਨ ਆ ਕਹਿੰਦੇ ਆ ਇਲਾਕੇ ਦੇ, ਉਹਨਾਂ ਦਾ ਮਾਣ ਸਨਮਾਨ ਜਿਹੜਾ ਹੈਰੀ ਢਿੱਲੋਂ ਤੇ ਨਾਲ ਕਹਿੰਦੇ ਅਫਰੀਦੀ ਤੇ ਲਿਆਓ ਤੇ ਨਾਲ ਕੁਲਦੀਪ ਕੋਚ ਭਰਾ ਸਾਡਾ, ਇਹਨਾਂ ਵੱਲੋਂ ਕੀਤਾ ਜਾ ਰਿਹਾ ਵੱਡੇ ਕੱਪ ਦੇ ਨਾਲ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਇਲਾਕੇ ਦਾ ਮਾਣ ਉਸਤਾਦ ਜਗਤਾਰ ਗੋਲੂ ਪਹਿਲਵਾਨ ਜੀ ਚੀਮਾ, ਜਿਨ੍ਹਾਂ ਦਾ ਵੱਡੇ ਕੱਪ ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਉਸਤਾਦ ਜਗਤਾਰ ਗੋਲੂ ਪਹਿਲਵਾਨ ਜੀ ਚੀਮਾ।
ਉਹ ਕਹਿ ਗਿਆ, ਕਹਿ ਗਿਆ ਪੰਛੀ ਓਏ।
ਹਾਂ, ਆ ਜਾਓ ਜੀ ਸਰਪੰਚ ਸਾਹਿਬ।
ਪੰਛੀ, ਪੰਛੀ, ਖੰਭ ਮਾਰਦੇ, ਖੰਭ ਮਾਰਦੇ ਫਿਰ।
ਭਾਈ ਸੀਸ ਕੈਸਾ ਜੀਤਾ ਹੀਰੋ ਢਿੱਲੋਂ,
ਖੰਭ ਮਾਰਦੇ, ਖੰਭ ਮਾਰਦੇ। ਆ ਤੇਰੇ ਸਾਲ ਕੇ ਤੇਰੇ।
ਸਰਪੰਚ ਸਾਹਿਬ ਆ ਜਾ, ਜੀਤੂ ਸਰਪੰਚ ਜੀ ਆ ਜਾ।
ਹਰਮਨ ਪਹਿਲਵਾਨ ਬੀਰੋਗੀ ਤੇ ਮਨਬਾਜ ਪਹਿਲਵਾਨ ਚੀਮਾ।
ਬੱਲੋ ਬੱਲੇ ਖਿੱਚੀ ਉਹਨਾਂ ਨੂੰ, ਉਹ ਮਰ ਜਾਣਗੇ 10 ਰੁਪਏ।
ਹਰਮਨ ਪਹਿਲਵਾਨ ਬੀਰੋਗੀ ਤੇ ਮਨਬਾਜ ਚੀਮਾ।
ਬਈ ਵਾਹ, ਉਧਰ ਬਹੁਤ ਵੱਡੀ ਮੁਬਾਰਕਬਾਦ ਹੈ ਗੋਲੂ ਪਹਿਲਵਾਨ ਜੀ ਚੀਮਾ, ਜਿਨ੍ਹਾਂ ਦਾ ਕਹਿੰਦੇ ਵੱਡੇ ਪੱਧਰ ਦੇ ਉੱਪਰ ਵੱਡੇ ਕੱਪ ਦੇ ਨਾਲ ਹੈਰੀ ਢਿੱਲੋਂ ਅਫਰੀਦੀ ਵੀਰੋਕੇ ਤੇ ਨਾਲ ਕੁਲਦੀਪ ਕੋਚ, ਉਹਨਾਂ ਵੱਲੋਂ ਸਨਮਾਨ ਹੋਇਆ। ਇੱਕ ਬਈ ਪਹਿਲਵਾਨਾਂ ਨੂੰ ਬੇਨਤੀ, ਅਸੀਂ ਮੈਚ ਵੀ ਕਰਾਉਣੇ ਆ, ਟੀਮਾਂ ਵੀ ਦੂਰੋਂ ਆਈਆਂ ਨੇ, ਥੋੜਾ ਜਿਹਨੂੰ ਬਾਜਾਂ ਮਾਰਦੇ ਆ ਭਾਈ ਬਣ ਕੇ ਨਾਲ ਦੀ ਨਾਲ ਹੀ ਗਰਾਊਂਡ 'ਚ ਆ ਜਾਇਆ ਕਰੋ।
ਬਾਈ ਮਨਬਾਜ ਪਹਿਲਵਾਨ ਚੀਮਾ ਤੇ ਹਰਮਨ ਬੀਰੋਗੀ।
ਸਾਡੇ ਕਾਲਾ ਕਮੈਂਟੇਟਰ ਕਾਲਾ ਵੀਰ ਜੀ ਬੀਰੋਕੇ ਬਹੁਤ ਵਧੀਆ ਪ੍ਰਸਿੱਧ ਬੁਲਾਰਾ ਹੈ। ਕੱਲ੍ਹ ਇਹਦਾ ਮਾਨ ਸਨਮਾਨ ਵੀ ਕੀਤਾ ਜਾਣਾ ਹੈ। ਹੋਰ ਵੀ ਵੱਖ-ਵੱਖ ਟੂਰਨਾਮੈਂਟਾਂ ਦੇ ਵਿੱਚ ਮੋਟਰਸਾਈਕਲਾਂ ਦੇ ਨਾਲ ਇਹਦਾ ਮਾਨ ਸਨਮਾਨ ਕੀਤਾ ਜਾਂਦਾ ਹੈ। ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਅਗਲੀ ਕੁਸ਼ਤੀ ਬਈ ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿੰਦਾ ਨਗਰ ਕਰਮਾਂ ਵਾਲੇ ਨੇ, ਨਗਰ ਭਾਗਾਂ ਵਾਲੇ ਨੇ, ਬਈ ਜਿਹੜੇ ਛਿੰਝ ਕਰਾਉਂਦੇ ਆ, ਦਸਾਂ ਨਹੁੰ ਦੀ ਕਿਰਤ ਕਮਾਈ ਘੋਲਾਂ ਉੱਤੇ ਲਾਉਂਦੇ, ਦਸਾਂ ਨਹੁੰ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ, ਦਸਾਂ ਨਹੁੰ ਦੀ ਕਿਰਤ ਕਮਾਈ ਗੱਲ ਕਰਤੇ ਲਾਉਂਦੇ।
ਆਪਣੀ ਵੀ ਆਉਂਦੀ ਹੈ ਕਿ ਹੋਰ ਜਾਣੀ ਹੈ?
ਹੂੰ, ਆਪਣੀ ਤਾਂ ਹੁਣ ਆਪਣੀ ਬਣਾ ਨਾ ਲੈ।
ਅੱਛਾ।
ਆਪਣੀ ਆਜੂ ਐਂ ਕਰਕੇ।
ਉਧਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਇਲਾਕੇ ਦਾ ਮਾਣ, ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਤਰਸੇਮ ਪਹਿਲਵਾਨ ਜੀ ਦੋਦੜਾ,
ਤਰਸੇਮ ਨਾ ਕਰੀ।
ਤਰਸੇਮ ਕੋਚ ਸਾਹਿਬ ਜੀ ਦੋਦੜਾ।
ਵਾਹ ਜੀ ਵਾਹ, ਬਹੁਤ ਹੀ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕਹਿੰਦਾ ਨਗਰ ਕਰਮਾਂ ਵਾਲੇ ਨੇ, ਨਗਰ ਭਾਗਾਂ ਵਾਲੇ ਨੇ, ਬਈ ਜਿਹੜੇ ਛਿੰਝ ਕਰਾਉਂਦੇ ਆ, ਦਸਾਂ ਨੌ ਦੀ ਕਿਰਤ ਕਮਾਈ ਘੋਲਾਂ ਉੱਤੇ ਲਾਉਂਦੇ, ਦਸਾਂ ਨੌ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ।
ਹਾਲੇ ਤਾਂ ਬਹੁਤ ਰਹਿੰਦੇ ਨੇ।
ਵਾਹ ਜੀ ਵਾਹ, ਬਹੁਤ ਹੀ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਬਈ ਪਹਿਲਵਾਨ ਸਾਥੀਓ, ਇੱਕ ਸਾਡੀ ਪੰਜਾਬੀ ਕਹਾਵਤ ਹੈ ਕਿ ਦੋ ਮੱਲ ਘੁਲਦੇ।
ਹੈਲੋ, ਇੱਕ ਮਿੰਟ ਰੁਕੋ ਜੀ। ਲਓ ਜੀ, ਉਧਰ ਸਾਡੇ ਇਲਾਕੇ ਦਾ ਮਾਣ ਤਰਸੇਮ ਪਹਿਲਵਾਨ ਜੀ ਦੋਦੜਾ, ਸਾਡੇ ਕੋਚ ਤਰਸੇਮ ਪਹਿਲਵਾਨ ਜੀ ਦੋਦੜਾ, ਮਨੂ ਵਾਟਿਕਾ ਸਕੂਲ ਬੁਢਲਾਡਾ ਦੇ 80 ਬੱਚੇ ਜਿਹੜੇ ਇਸ ਵਾਰ ਸਟੇਟ ਖਿਲਾਏ ਨੇ, ਉਸ ਵੀਰ ਦਾ ਅਗਲੇ ਸਾਲ Biroke ਦੰਗਲ ਦੇ ਵਿੱਚ ਸੋਨੇ ਦੇ ਕੜੇ ਨਾਲ ਸਨਮਾਨ ਕੀਤਾ ਜਾਣਾ। ਇੱਕ ਵਾਰ ਤਾੜੀਆਂ ਮਾਰੋ ਤਰਸੇਮ ਪਹਿਲਵਾਨ ਦੇ ਨਾਂ ਤੇ।
ਵਾਹ ਬਈ ਵਾਹ, ਤਰਸੇਮ ਦੋਦੜਾ।
ਬਾਈ ਦੀਪਾ ਤੇ ਬਾਈ ਮੀਤੇ ਵੱਲੋਂ ਸੋਨੇ ਦੇ ਕੜੇ ਨਾਲ ਸਨਮਾਨ ਕੀਤਾ ਜਾਣਾ ਤਰਸੇਮ ਪਹਿਲਵਾਨ ਜੀ ਦੋਦੜੇ ਦਾ। ਬਹੁਤ ਬਹੁਤ ਮੁਬਾਰਕਾਂ ਨੇ ਤਰਸੇਮ ਨੂੰ ਹੁਣ ਤੋਂ ਹੀ। ਬਾਈ ਮਨੀਰ ਪਹਿਲਵਾਨ ਮਲੇਰਕੋਟਲਾ ਤੇ ਪੱਪੂ ਲੌਂਗੋਵਾਲ, ਵਿਸ਼ਾਲ ਪਹਿਲਵਾਨ ਬੀਰੋਕੇ, ਰਾਜਾ ਪਹਿਲਵਾਨ ਕਾਂਗਥਲੀ, ਜਸਵਿੰਦਰ ਪਹਿਲਵਾਨ ਪਟਿਆਲਾ ਤੇ ਜਸਵੀਰ ਪਹਿਲਵਾਨ ਚੀਕਾ।
ਵਾਹ ਜੀ ਵਾਹ। ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣ ਜੀ। ਵਾਹ ਬਈ ਵਾਹ। ਕਿਉਂ ਰੱਖ ਬਈ, ਬਈ ਛੇਤੀ ਆਓ ਪਹਿਲਵਾਨੋ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੰਗਲ ਕਮੇਟੀ ਵਾਲੇ ਵੀਰਾਂ ਦਾ ਵੀ, ਦੰਗਲ ਕਮੇਟੀ ਵੱਲੋਂ ਵੀ ਅਗਲੇ ਸਾਲ ਕੁਸ਼ਤੀ ਦੇ ਪ੍ਰਸਿੱਧ ਬੁਲਾਰੇ ਪਹਿਲਵਾਨ ਨਾਜਰ ਸਿੰਘ ਜੀ ਢਢੋਗਲ ਖੇੜੀ, ਉਹਨਾਂ ਦਾ ਵੀ ਵਿਸ਼ੇਸ਼ ਮਾਣ ਸਨਮਾਨ ਕੀਤਾ ਜਾਣਾ ਦੰਗਲ ਕਮੇਟੀ ਵੱਲੋਂ, ਨਾਜਰ ਪਹਿਲਵਾਨ ਜੀ ਢਢੋਗਲ ਖੇੜੀ।
ਵਾਹ ਜੀ ਵਾਹ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਬਾਬਾ ਬਾਲਕ ਰਾਮ ਜੀ ਦਾ, ਬਾਬਾ ਸ਼ਾਂਤਾ ਨੰਦ ਜੀ ਦਾ ਤੇ ਸਾਡੇ ਸਰਪੰਚ ਗੁਰਮੀਤ ਸਿੰਘ ਜੀ ਗੀਤੂ, ਜਿਨ੍ਹਾਂ ਵੱਲੋਂ ਦਾਸ ਨੂੰ ਵੀ 2026 ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਹੋਣਾ ਹੈ, ਮਾਣ ਸਨਮਾਨ ਕੀਤਾ ਜਾਣਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਸ ਸਾਲ ਸਾਡੇ ਇਲਾਕੇ ਦਾ ਮਾਣ ਜਗਤਾਰ ਗੋਲੂ ਪਹਿਲਵਾਨ ਜੀ ਚੀਮਾ ਸਾਹਿਬ, ਬਹੁਤ ਵੱਡਾ ਨਾਂ ਹੈ ਜੀ। 17 ਮਾਰਚ ਨੂੰ ਚੀਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਜਿੱਥੇ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਟਰੈਕਟਰ ਇਨਾਮ ਦੇ ਦਿੱਤਾ ਜਾਣਾ ਹੈ। ਦਰਸ਼ਕ ਵੀਰੋ, ਇੱਕ ਵਾਰ ਤਾੜੀ ਮਾਰ ਦਿਓ ਆਪਣੇ ਇਲਾਕੇ ਦੇ ਵਿੱਚ। 17 ਮਾਰਚ ਨੂੰ ਧੰਨ ਧੰਨ ਬਾਬਾ ਅਤਰ ਸਿੰਘ ਮਹਾਰਾਜ ਦੀ ਅਪਾਰ ਕਿਰਪਾ ਦੇ ਸਦਕਾ ਜਗਤਾਰ ਗੋਲੂ ਪਹਿਲਵਾਨ ਦੀ ਸਰਪ੍ਰਸਤੀ ਹੇਠ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਜਿੱਥੇ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਟਰੈਕਟਰ ਇਨਾਮ ਦੇ ਦਿੱਤਾ ਜਾਣਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਵਾਹ ਬਈ ਵਾਹ। ਚਲੋ ਚਲੋ ਵੀ, ਚਾਰ ਚਾਰ ਕੁਸ਼ਤੀਆਂ ਹੋਣੀ ਚਾਹੀਦੀਆਂ ਨੇ। ਧੰਨਵਾਦ ਜੀ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਤੇ ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਕਹਿੰਦਾ, ਖੇਡਾਂ ਨੂੰ ਨਾ ਜਾਇਓ ਭੁੱਲੇ ਪੰਜਾਬੀਓ, ਆ ਨਸ਼ਿਆਂ ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਿਆਂ ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ। ਕਹਿੰਦਾ ਪੰਜਾਬੀ ਲੋਕਾਂ ਵਿੱਚ ਨੁਕਸ ਪੈ ਗਿਆ, ਵਿੱਚ ਨਸ਼ਿਆਂ ਦੇ ਵੜ ਗਏ, ਥਾਂ ਥਾਂ ਪਿੰਡਾਂ ਵਿੱਚ ਹੋ ਗਏ ਠੇਕੇ, ਜਾ ਤੜਕੇ ਹੀ ਖੜਦੇ, ਦਿਨੇ ਰਾਤ ਤੇ ਪੀਂਦੇ ਦਾਰੂ, ਕਿਸੇ ਸਮੇਂ ਨਹੀਂ ਹਟਦੇ, ਬਹੁਤੇ ਕਰਕੇ ਪੀਣ ਦਿਹਾੜੀ ਜੱਟ ਜ਼ਮੀਨਾਂ ਧਰਦੇ, ਹੁਣ ਦੀ ਪੀੜ੍ਹੀ ਵੜ ਗਈ ਨਸ਼ੇ ਵਿੱਚ, ਬਾਝ ਨਸ਼ੇ ਦੀ ਸੜਦੇ ਉਹ ਬਹੁਤੇ ਮੈਂ ਦੇਖੇ, ਖਾ ਕੇ ਗੋਲੀਆਂ ਮਰਦੇ, ਬਹੁਤੇ ਮੈਂ ਦੇਖੇ, ਲਾ ਕੇ ਟੀਕੇ ਮਰਦੇ, ਬਹੁਤੇ ਮੈਂ ਦੇਖੇ, ਲਾ ਕੇ ਟੀਕੇ ਮਰਦੇ। ਇਹ ਨੌਜਵਾਨ ਵੀਰੋ, ਜਾਗੋ, ਨਸ਼ੇ ਤਿਆਗੋ। ਨਸ਼ਿਆਂ ਨੂੰ ਭਜਾਉਣ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇੱਕ ਹੰਭਲਾ ਮਾਰੀਏ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਾ ਮੁਕਤ ਕਰਨ, ਕੁਸ਼ਤੀ ਦੇ ਵੱਲ ਪ੍ਰੇਰੀਏ। ਤੇ ਬੇਨਤੀ ਆ ਵੀ ਅੱਧਾ 35 ਮਿੰਟ ਬਾਕੀ ਨੇ ਬਈ, ਛੇਤੀ ਛੇਤੀ ਕੁਸ਼ਤੀਆਂ ਲਿਖ ਲਓ ਜੀ, ਛੇਤੀ ਛੇਤੀ ਕੁਸ਼ਤੀ ਲਿਖ ਲਓ ਜੀ।
ਭਾਈ ਮੈਂ ਬੇਨਤੀ ਕਰਦਾ, ਮੈਂ ਬੇਨਤੀ ਕਰਦਾ ਉਸਤਾਦ ਗੋਲੂ ਪਹਿਲਵਾਨ ਜੀ ਚੀਮਾ, ਆਪਣੀਆਂ ਪਰਚੀਆਂ ਪੁੱਜਦੀਆਂ ਕਰ ਦਿਓ ਜੀ, ਮੇਰੇ ਕੋਲ ਪਰਚੀ ਇਸ ਟਾਈਮ ਕੋਈ ਨਹੀਂ ਹੈਗੀ।
ਉਹ ਛੇਤੀ ਨਿਬੇੜਦਾ ਉਹ ਯਾਰ। ਉਹ ਜਾਣ ਕੇ ਨਿਬੇੜ ਦਿੰਦਾ।
ਜਿਹੜੇ ਪੰਜ ਸੱਤ ਮੁੰਡੇ ਨੂੰ ਜੋੜਾ ਮਿਲਾਓ ਜੀ, ਹੱਥ ਜੋੜ ਕੇ ਬੇਨਤੀ ਹੈ। ਬਹੁਤ ਵਧੀਆ ਪਹਿਲਵਾਨ ਪਹੁੰਚੇ ਨੇ, ਜਿਨ੍ਹਾਂ ਦੇ ਰਣਜੀਤ ਪਹਿਲਵਾਨ ਲੀਲਾ ਵਾਲਾ ਵੀ ਪਹੁੰਚੇ।
ਨਾ ਕਹਿੰਦੀ ਜਾਨਾ ਓਏ। ਮੈਂ ਤਾਂ ਕੋਈ ਨਹੀਂ ਆਖਿਆ।
ਭਾਈ ਮੈਂ ਬੇਨਤੀ ਕਰਦਾ, ਆਓ ਜੀ ਆਮਲਾ ਪਹਿਲਵਾਨ ਜੀ ਬਠਿੰਡਾ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਆਮਲਾ ਪਹਿਲਵਾਨ ਬਠਿੰਡਾ, ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਹੈ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ।
ਵਾਹ ਜੀ ਵਾਹ।
ਭਾਈ ਹੁਣ ਮੈਂ ਬੇਨਤੀ ਕਰਦਾ, ਆਓ ਜੀ ਕੈਲਸ਼ੀਅਮ ਪਹਿਲਵਾਨ ਜੀ, ਕੈਲਸ਼ੀਅਮ ਪਹਿਲਵਾਨ ਜੀ, ਲਓ ਜੀ ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਹੈ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ।
ਆ ਬਈ ਬਲਜੀਤ ਪਹਿਲਵਾਨ ਸਮਾਣਾ, ਬਹੁਤ ਵਧੀਆ ਪਹਿਲਵਾਨ ਆ ਵੀ, ਹਰ ਸਾਲ ਆਪਣੀ ਕੁਸ਼ਤੀ ਦੰਗਲ ਦੇ ਵਿੱਚ ਹਾਜ਼ਰੀ ਲਵਾਉਂਦਾ ਹੈ। ਬਲਜੀਤ ਪਹਿਲਵਾਨ ਸਮਾਣਾ ਤੇ ਜਾਬਰਾ ਪਹਿਲਵਾਨ ਜੀ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਆ ਬਈ ਜਾਬਰਾ ਪਹਿਲਵਾਨ, ਚੰਦਨ ਪਹਿਲਵਾਨ ਖੇੜੀ, ਇੱਕ ਵਾਰ ਖਾੜੇ ਨੂੰ ਸਲਾਮੀ ਦੇ ਬਈ। ਇਹ ਸਾਰੇ ਵਧੀਆ ਪਹਿਲਵਾਨ ਪਹੁੰਚੇ ਨੇ। ਚੰਦਨ ਪਹਿਲਵਾਨ ਖੇੜੀ, ਪਹਿਲਵਾਨ ਵੀਰ ਸਿੰਘ ਕੁਸ਼ਤੀ ਖਾੜੇ ਦਾ ਪਹਿਲਵਾਨ ਹੈ, ਖਾੜੇ ਨੂੰ ਸਲਾਮੀ ਦਿਓ। ਗੁਰਿੰਦਰ ਪਹਿਲਵਾਨ ਸਮਾਣਾ ਬਈ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜਵਾਨਾ।
ਭਾਈ ਮੈਂ ਬੇਨਤੀ ਕਰਦਾ, ਆਓ ਜੀ ਗੁਰਪਿਆਰ ਪਹਿਲਵਾਨ ਜੀ ਤੰਘੇੜਾ, ਆ ਖਾੜੇ ਨੂੰ ਸਲਾਮੀ ਦਿਓ। ਗੁਰਪਿਆਰ ਪਹਿਲਵਾਨ ਜੀ ਤੰਘੇੜਾ, ਬੇਅੰਤ ਪਹਿਲਵਾਨ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ, ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਹੈ।
ਸਾਡੇ ਗੋਰਾ ਬਾਂਸਲ ਜੀ ਬੁਢਲਾਡੇ ਵਾਲੇ, ਮਾਨਸਾ ਵਾਲੇ, ਗੋਰਾ ਬਾਂਸਲ ਜੀ ਮਾਨਸਾ ਵਾਲੇ, ਜਿਨ੍ਹਾਂ ਦੀ ਬਹੁਤ ਵਧੀਆ ਵੀ ਜੋ ਕਿ ਜੁੱਤੀਆਂ ਦੀ ਦੁਕਾਨ ਹੈ, ਉਹ
ਉਹ
ਉਹਨੇ ਮਾਰਿਆ ਚੱਕ ਜਿਹੜਾ ਉਹਦੀ ਜਿੱਥੇ ਸੀ ਪੀ ਗਿਆ ਹੈ।
ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ।
ਅੱਛਾ, ਉਹਦੇ ਮਾਰਿਆ।
ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਚੱਕ ਦੇ
ਗੋਰਾ ਵਰਸਨ ਜੀ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਕਬੱਡੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਕਹਿੰਦਾ, ਜਿੱਤ ਹਰ ਸਭ ਤੇਰੀ ਰੱਬਾ, ਉਹ ਜਿੱਤ ਹਰ ਸਭ ਤੇਰੀ, ਹਰ ਇੱਕ ਜੀਵ ਨੂੰ ਸਹਿ ਹੈ ਰੱਬ ਦੀ, ਬਈ ਨਹੀਂ ਖਾਕ ਦੀ ਢੇਰੀ। ਉਹ ਜਿੱਤ ਹਰ ਸਭ ਤੇਰੀ ਰੱਬਾ, ਇਹ ਜਿੱਤ ਹਰ ਸਭ ਤੇਰੀ, ਜਿੱਤ ਹਰ ਸਭ ਤੇਰੀ ਰੱਬਾ, ਤੇ ਜਿੱਤ ਹਰ ਸਭ ਤੇਰੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ,
ਭਾਈ ਹਰਮਨ ਪਹਿਲਵਾਨ Biroke ਤੇ ਮਨਬਾਜ ਪਹਿਲਵਾਨ ਚੀਮਾ।
ਵਾਹ ਬਈ ਵਾਹ। ਉਹ ਛੇਤੀ ਆਓ ਪਹਿਲਵਾਨ।
ਭਾਈ ਮੈਂ ਬੇਨਤੀ ਕਰਦਾ, ਆਓ ਜੀ ਸਚਨ ਪਹਿਲਵਾਨ ਜੀ ਚੀਮਾ, ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ।
ਵੀਰੇ। ਆ ਬਈ।
ਸਚਨ ਪਹਿਲਵਾਨ ਜੀ ਚੀਮਾ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਹੈ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ।
ਬਈ ਸਰਦਾਰ ਬਲਕਾਰ ਸਿੰਘ ਜੀ Biroke 2026 ਦੇ ਜਿਹੜਾ ਕੁਸ਼ਤੀ ਦੰਗਲ ਹੋਣਾ, ਉਹਨਾਂ ਵੱਲੋਂ ਵੀ ਬਾਬਾ ਜੀ ਦੇ ਚਰਨਾਂ ਤੋਂ ਆਸਰਾ ਲੈ ਕੇ ਆਪਣੀ ਨੇਕ ਕਮਾਈ ਦੇ ਵਿੱਚੋਂ 5100 ਰੁਪਏ ਦਾ ਵੱਡਾ ਯੋਗਦਾਨ ਪਾਇਆ ਜਾਣਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਬਲਕਾਰ ਸਿੰਘ ਜੀ Biroke, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਭਾਈ ਜਸਵਿੰਦਰ ਪਹਿਲਵਾਨ ਪਟਿਆਲਾ ਤੇ ਜਸਵੀਰ ਪਹਿਲਵਾਨ ਚੀਕਾ।
ਤੇ ਛੇਤੀ ਆਓ ਭਲਵਾਨ ਜੀ, ਗੋਲੂ ਭਲਵਾਨ ਜੀ, ਦੇਰੀ ਨਾ ਖਿੱਚ ਲਓ ਕੰਮ।